ਚਕਨਾਚੂਰ ਹੋਈ ਰੇਂਜ ਰੋਵਰ ਦੀਆਂ ਇਹ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਦਰਅਸਲ ਭਿਆਨਕ ਇੱਥੇ ਭਿਆਨਕ ਸੜਕੀ ਹਾਦਸਾ ਵਾਪਰਿਆ। ਇਸ ਹਾਦਸੇ ਤੋਂ ਬਾਅਦ ਸਥਾਨਕ ਲੋਕ ਇਕੱਠੇ ਹੋ ਗਏ ਨੇ, ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ। ਤੇ ਕੋਲ ਹੀ ਇੱਕ ਟਰੈਕਟਰ ਟਰਾਲੀ ਖੜਾ ਹੈ ਜੋ ਕਿ ਲੱਕੜਾਂ ਦੇ ਲੱਠਿਆਂ ਦੇ ਨਾਲ ਭਰਿਆ ਹੋਇਆ ਹੈ। ਇਸੇ ਹੀ ਟਰੈਕਟਰ ਟਰਾਲੀ ਦੇ ਨਾਲ ਇਸ ਰੇਂਜ ਰੋਵਰ ਦੀ ਟੱਕਰ ਹੋਈ ਹੈ, ਦੋਹਾਂ ਦਾ ਹੀ ਨੁਕਸਾਨ ਹੋਇਆ ਹੈ। ਦਰਅਸਲ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਇਹ ਰੇਂਜ ਰੋਵਰ ਗੱਡੀ ਹਰਿਆਣਾ ਤੋਂ ਹੁਸ਼ਿਆਰਪੁਰ ਆ ਰਹੀ ਸੀ ਤੇ ਇਸੇ ਰੇਂਜ ਰੋਵਰ ਗੱਡੀ ਦੇ ਡਰਾਈਵਰ ਦੇ ਵੱਲੋਂ ਇੱਕ ਬਰਾਤ ਚੁੱਕੀ ਜਾਣੀ ਸੀ, ਪਰ ਉਸ ਤੋਂ ਪਹਿਲਾਂ ਹੀ ਭਿਆਨਕ ਹਾਦਸਾ ਵਾਪਰ ਗਿਆ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਗੌਰਵ ਜੀ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀਗੇ ਆਪਾਂ?
ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾਤ ਚੱਕਣ ਜਾਣੇ ਮਿਟਿਆਣੇ ਦੇ।
ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ?
ਆਪਣਾ ਇੱਥੇ ਹੀ ਹੋਇਆ ਵਾ ਬੂਆ ਬਾਈ ਪੰਪ ਦੇ ਸਾਹਮਣੇ ਹੀ।
ਤੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ?
ਕਾਰਨ ਕੁਛ ਨਹੀਂ, ਯਕਦਮ ਟਰੈਕਟਰ ਆ ਗਿਆ। ਮੈਂ ਤਾਂ ਪੰਤਾਲੀ ਪੰਜਾਹ ਪੰਜਾਹ ਦੀ ਸਪੀਡ, ਪੰਤਾਲੀ ਪੰਜਾਹ ਦੀ ਸਪੀਡ ਤੇ ਤੁਰਿਆ ਸੀ।
ਤੇ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਿਹਾ ਸੀਗਾ?
ਮੁੜਦਾ ਪਿਆ ਸੀ ਟਰੈਕਟਰ।
ਅੱਛਾ, ਤੇ ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਹਾਂਜੀ, ਯਕਦਮ ਮੋੜਤਾ ਇਹਨਾਂ ਨੇ। ਲੁ- ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ।
ਅੱਛਾ,
ਟੋਟਲ ਲੋਸ ਹੋ ਗਈ ਗੱਡੀ ਆਪਣੀ। ਦੇਖੋ ਭਾਜੀ, ਸਵਾਰੀ ਮੈਂ ਹੀ ਸੀ ਇਕੱਲਾ ਚਲਾਉਣ ਵਾਲਾ, ਔਰ ਜਿਹੜਾ ਟਰੈਕਟਰ ਸੀ, ਟਰੈਕਟਰ ਦਾ ਡਰਾਈਵਰ ਦੌੜ ਗਿਆ ਗੱਡੀ ਮਾਰ ਕੇ।
ਤੇ ਗੱਡੀ 'ਚ ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ 'ਚ? ਅੱਛਾ, ਤੇ ਹੁਣ ਆਪਣੀ ਕਾਰਵਾਈ ਕੀ ਬਣਦੀ? ਕੋਈ ਪੁਲਿਸ ਮੁਲਾਜ਼ਮ ਇੱਥੇ ਮੌਕੇ ਤੇ ਪਹੁੰਚੇ ਜਾਂ ਕਾਰ ਅ, ਟਰੈਕਟਰ ਚਾਲਕ ਕੀ ਕਹਿੰਦੇ ਪਏ ਤੁਹਾਨੂੰ ਮੌਕੇ ਤੇ?
ਜਿਹੜਾ ਡਰਾਈਵਰ ਆ ਉਹ ਤਾਂ ਦੌੜ ਗਿਆ, ਜਿਹੜੇ ਓਨਰ ਆ ਉਹੀ ਆਏ ਆ, ਉਹੀ ਬੋਲਦੇ ਪਏ ਆ।
ਤੇ ਜਿਹੜੇ ਓਨਰ ਆਏ ਆ ਜੀ, ਮੈਂ ਕਿਹਾ ਬਿਲਕੁਲ ਪੂਰੇ ਚੜਨ ਨੂੰ ਤਿਆਰ ਹੈ।
ਉਹ ਚੜ੍ਹਦੇ ਪਏ ਉੱਪਰ।
ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ, ਨਾ ਉਸ ਟਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ, ਨਾ ਕੋਈ ਕੁਛ ਹੈ ਜੀ। ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇ ਨਾਲ ਕਿਉਂ ਗੱਲ ਕਰ ਰਹੇ ਆ। ਦੇਖੋ ਜੀ, ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ। ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ, ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ। ਇਹਦੇ ਮੂਹਰੇ ਪ੍ਰੋਪਰ ਪਲੇਟਾਂ ਜੀ, ਪ੍ਰੋਪਰ ਕਾਗਜ਼ਾਤ ਪੂਰੇ ਆ। ਤੇ ਉਹ ਜਿਹੜਾ ਵਾਹਨ ਖੜਾ, ਤੁਸੀਂ ਦੱਸੋ ਉਹਦੇ ਮੂਹਰੇ ਕੁਝ ਵੀ ਹੈਗਾ ਜਾਂ ਕੁਝ ਵੀ ਨੰਬਰ ਪਲੇਟ ਐਨੀ ਕੁਝ ਵੀ ਸਰ ਹੈਗਾ? ਕੁਝ ਵੀ ਨਹੀਂ ਹੈਗਾ। ਤੇ ਜਿਹੜੇ ਬੰਦੇ ਆ ਆਪਣੇ, ਇਹ ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ। ਜਿਹੜੀ ਚੀਜ਼ ਰੋਂਗ ਹੈ ਉਹਨੂੰ ਰੋਂਗ ਕਵਾਂਗੇ। ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਇਹੀ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਭਰਪਾਈ ਕਰਾਈ ਜਾਵੇ, ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਅਸੀਂ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪਹਿਲ ਕਰਾਂਗੇ ਜੀ।
ਭਾਈ, ਮੇਰਾ ਨਾਮ ਹੈਗਾ ਲੱਕੀ, ਲੱਕੀ ਵੈਡਿੰਗ ਕਾਰ ਤੋਂ ਮੈਂ ਬੋਲ ਰਿਹਾ ਵਾਂ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਇਹ ਗੱਡੀ ਮੇਰੀ ਗੱਡੀ ਹੈ, ਮੇਰਾ ਛੋਟਾ ਬ੍ਰਦਰ ਚਲਾ ਰਿਹਾ ਸੀਗਾ, ਠੀਕ ਹੈ। ਇਸ ਗੱਡੀ ਦੀ ਮੈਂ ਜੀਪੀਐਸ ਲੋਕੇਸ਼ਨ ਚੈੱਕ ਕੀਤੀ ਹੈ, ਪੰਤਾਲੀ ਤੋਂ ਅੜਤਾਲੀ ਦੀ ਸਪੀਡ ਤੇ ਗੱਡੀ ਦੇ ਵੱਜੀ ਹੈ। ਮੈਂ ਕਿ ਆਪਣੇ ਸਾਈਡ ਆਰਾਮ ਨਾਲ ਜਾ ਰਿਹਾ। ਇਹਦੀ ਬਕਾਇਦਾ ਮੇਰੇ ਕੋਲ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ ਲਾਈਵ, ਮੈਂ ਉਹ ਵੀ ਚਾ- ਤੁਹਾਨੂੰ ਦਿਖਾਊਗਾ, ਲਾਈਵ ਰਿਕਾਰਡਿੰਗ ਵੀ ਦਿਖਾਊਗਾ। ਇਹ ਗੱਡੀ ਦੀ ਸਪੀਡ ਜਿਹੜੀ ਵੱਜੀ, ਪੰਤਾਲੀ ਤੋਂ ਅੜਤਾਲੀ ਦੀ ਸਪੀਡ ਤੇ ਗੱਡੀ ਵੱਜੀ।
ਇਹ ਬੰਦਾ ਇੱਧਰੋਂ ਆ ਰਿਹਾ ਸੀ, ਗੱਡੀ ਇਹਦੇ ਮੂਹਰੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ। ਮੈਂ ਲਾਈਵ ਕੈਮਰਾ ਸਾਰਾ ਚੈੱਕ ਕਰ ਲਿਆ ਵਾ, ਤੇ ਉਹਨੇ ਯਕਦਮ ਇੱਕ ਗੱਡੀ ਲੰਘੀ, ਉਹਨੇ ਯਕਦਮ ਮੋੜਤਾ, ਤਾਂ ਸਾਡੀ ਗੱਡੀ ਪੰਤਾਲੀ ਦੀ ਸਪੀਡ ਤੇ ਜਾ ਰਹੀ, ਤਾਂ ਗੱਡੀ ਥਾਂ ਹੀ ਟੋਟਲ ਲੋਸ ਹੋ ਗਈ। ਬਾਕੀ ਤੁਸੀਂ ਮੌਕਾ ਦੇਖ ਹੀ ਲਿਆ, ਆਪਾਂ ਕਿਸੇ ਨੂੰ ਕੁਛ ਨਹੀਂ ਅਜੇ ਤੱਕ ਕਿਹਾ। ਬਾਕੀ ਮੰਗ ਮੈਂ ਇਹੀ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋਵੇ, ਬਸ ਸਾਡਾ ਨੁਕਸਾਨ ਭਰਪਾਈ ਕੀਤੀ ਜਾਵੇ ਉਹ ਪਾਰਟੀ ਨੂੰ ਇਹ।
ਮੰਗ ਕੀ ਕਰਦੇ ਆਪਾਂ?
ਠੀਕ ਹੈ, ਬਾਕੀ ਆਪਾਂ।
ਉਧਰ ਦੂਜੇ ਪਾਸੇ ਜਦੋਂ ਟਰੈਕਟਰ ਚਾਲਕ ਦੇ ਨਾਲ ਇਸ ਹਾਦਸੇ ਦੇ ਸਬੰਧ ਵਿੱਚ ਗੱਲਬਾਤ ਕੀਤੀ ਗਈ ਤਾਂ ਉਸ ਦਾ ਕੀ ਕੁਝ ਕਹਿਣਾ ਸੀ, ਤੁਸੀਂ ਉਸ ਦੀ ਜ਼ੁਬਾਨੀ ਹੀ ਸੁਣ ਲਓ।
ਟਰੈਕਟਰ ਭਾਜੀ ਅਸੀਂ ਦਸ- ਹੁਸ਼ਿਆਰਪੁਰ ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ, ਠੀਕ ਹੈ ਜੀ ਭਾਜੀ, ਟਰਨ ਕਰ ਰਹੇ, ਓਵਰ ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ।
ਤੇ ਆਪਾਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇੱਕ ਟਰਾਲੀ ਮੁੜ ਗਈ, ਉਹਦੇ ਬੈਕ ਸਾਈਡ ਤੇ ਬਿਲਕੁਲ ਅੱਧੀ ਮੁੜੀ ਉਹ ਟਰਾਲੀ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ। ਟਰੈਕਟਰ ਦੇ ਤੁਹਾਡੇ ਸਾਹਮਣੇ ਆ, ਦੇਖ ਲਓ, ਟਰੈਕਟਰ ਟੋਟਲ ਲਾਸ ਹੋ ਗਿਆ ਜੀ। ਠੀਕ ਹੈ ਜੀ, ਟਰੈਕਟਰ ਪੂਰਾ ਮੁੜ ਗਿਆ ਸੀਗਾ, ਕਹਿ ਲਓ ਕਿ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜੇ ਆ।
ਤੇ ਦੂਸਰੀ ਪਾਰਟੀ ਦਾ ਇਹ ਕਹਿਣਾ ਆ ਕਿ ਉਹ ਚਾਲੀ ਪੰਤਾਲੀ ਸਪੀਡ ਤੇ ਆ ਰਹੇ ਸੀਗੇ ਤੇ ਤਾਂ ਐਕਸੀਡੈਂਟ ਹੋਇਆ ਆ।
ਭਾਜੀ ਚਾਲੀ ਪੰ- ਭਾਜੀ ਅਸੀਂ ਆਪ ਤੁਹਾਡੇ ਨਾਲ ਬਿਲ- ਇਹ ਗੱਲ, ਤੁਸੀਂ ਟਰੈਕਟਰ ਦੇਖ ਲਓ, ਚਾਲੀ ਪੰਤਾਲੀ ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ, ਇਹ ਕਦੀ ਨਹੀਂ ਟੁੱਟ ਸਕਦਾ। ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ।
ਇਹ ਕਹਿੰਦੇ ਚਾਲੀ ਪੰਤਾਲੀ ਦੇ ਸੀਗੇ ਆਪਾਂ।
ਮੈਂ ਕਿਹਾ ਭਾਜੀ ਕਹਿਣ ਨੂੰ ਕੀ ਕਰਨਾ, ਪਰ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੀ ਕੀ ਸਪੀਡ ਕਹਿ ਰਹੀ ਆ। ਟਰੈਕਟਰ ਦੇ ਟੋਟਲੀ ਲਾਸ ਆ, ਦੇਖੋ ਆਜੋ ਟੱਚ।
ਆਪਾਂ ਹੁਣ ਕੀ ਮੰਗ ਕਰਦੇ ਆ?
ਭਾਜੀ ਅਸੀਂ ਤਾਂ ਮੰਗ ਕੀ ਕਰਦੇ ਆ, ਅਸੀਂ ਮੰਗ ਇਹ ਕਰਦੇ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਕਰਾ ਦੇਣ ਜਾਂ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ।
ਦੱਸਦੀ ਕਿ ਭਿਆਨਕ ਸੜਕੀ ਹਾਦਸਾ ਹੁਸ਼ਿਆਰਪੁਰ ਦੇ ਦਸੂਹਾ ਰੋਡ ਤੇ ਪਿੰਡ ਬੂਆ ਬਾਈ ਦੇ ਕੋਲ ਵਾਪਰਿਆ, ਜਿੱਥੇ ਕਿ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। jagbani ਟੀਵੀ ਦੇ ਲਈ ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।